ਅਸੀਂ ਖੇਡਦੇ ਖੇਡਦੇ ਤੇ ਆ ਮੇਰਾ ਬਣ ਗਿਆ, ਦੇਖ ਲੈ ਹਨਾ।
ਤੂੰ ਤਾਂ ਇੱਕ ਹੀ ਬਣਿਆ।
ਤੇ ਆਹ ਲਓ, ਚੱਲ ਬਣਾ। ਨਾਲੇ ਅਸੀਂ ਆਹ ਦੇਖ ਰਹੇ ਸੀ Punjabi travel couple ਵਾਲਿਆਂ ਦਾ ਵਲੌਗ, ਰਿਪਨ ਹੋਣਾ ਦਾ।
ਇੰਨੇ ਥੋੜਾ ਬਣਿਆ। ਤੂੰ ਤੇ ਤੋਤਾ।
ਤੇ ਉਹ ਵਲੌਗ ਇਹ ਆ ਜਿਹੜਾ ਉਹ ਇੰਗਲੈਂਡ ਜਾਂਦੇ ਮਿਊਜ਼ੀਅਮ ਦੇਖਣ ਮਹਾਰਾਜਾ ਰਣਜੀਤ ਸਿੰਘ ਦਾ। ਤੇ ਬਾਈ ਐਂਡ ਦੇ ਵਿੱਚ ਉਦੋਂ ਮੇਰਾ ਵੀ ਮਨ ਜਿਹਾ ਭਰ ਆਇਆ, ਕਹਿੰਦਾ ਵੀ ਸਾਡੀਆਂ ਚੀਜ਼ਾਂ ਸਾਡੀਆਂ ਹੀ ਲੈ ਕੇ ਆਏ ਤੇ ਸਾਨੂੰ ਉਹਨਾਂ ਨੂੰ ਦੇਖਣ ਲਈ ਵੀ ਟਿਕਟ ਦੇਣੀ ਪੈਂਦੀ ਆ, ਠੀਕ ਆ, ਟਿਕਟ ਲੈਣੀ ਪੈਂਦੀ ਆ, ਮਤਲਬ ਪੈਸੇ ਪੇ ਕਰਨੇ ਪੈਂਦੇ ਆ ਆਪਦੀ ਵਿਰਾਸਤ ਦੇਖਣ ਲਈ, ਤੇ ਫਿਰ ਅੰਦਰ ਚੰਗੀ ਤਰ੍ਹਾਂ ਵੀਡੀਓ ਵੀ ਨਹੀਂ ਬਣਾਉਣ ਦਿੰਦੇ। ਤੇ ਉਹ ਕੁੜੀ ਕਹਿੰਦੀ ਆ ਜਿਹੜੀ ਮਗਰ ਆ, ਉਹਨੇ ਬਹੁਤ ਵਧੀਆ ਗੱਲ ਕੀਤੀ ਵੀ ਸਾਰਾ ਕੁਛ ਸਾਡਾ ਲੁੱਟ ਲਿਆ ਏ ਤੇ ਅੱਜ ਕੱਲ੍ਹ ਸਾਡਾ ਪੰਜਾਬ ਕੱਖ ਵੀ ਨਹੀਂ ਰਹਿ ਗਿਆ, ਕੀ ਰਹਿ ਗਿਆ ਪੰਜਾਬ ਦੇ ਵਿੱਚ, ਕੁਛ ਵੀ ਨਹੀਂ। ਤੇ ਦੇਖ ਕੇ ਸੱਚੀ ਵੀ ਬਹੁਤ ਮਨ ਦੁਖੀ ਹੋਇਆ, ਕਿੱਥੇ ਅਸੀਂ ਕੀ ਸੀ ਤੇ ਕੀ ਬਣ ਗਏ। ਤੇ ਮਤਲਬ ਲਾ ਲਓ ਵੀ ਲੱਖਾਂ ਤੋਂ ਕੱਖਾਂ 'ਚ ਆ ਗਏ। ਕੋਈ ਸਮਾਂ ਸੀ, ਉਹ ਦੱਸਦੇ ਆ ਵੀ ਕੋਈ ਫਰਾਂਸ ਦਾ ਰਾਜਾ ਸੀਗਾ ਕਿ ਪੈਰਿਸ ਦਾ, ਉਹਨੇ ਵੀ ਲੈਟਰ ਲਿਖਿਆ ਮਹਾਰਾਜਾ ਰਣਜੀਤ ਸਿੰਘ ਨੂੰ।
ਪਾਪਾ, ਮੈਂ ਲਵਾਂਗੀ, ਮੇਰਾ ਬਣ ਗਿਆ।
ਤੇ ਉਹਨੇ ਕਿਹਾ ਵੀ ਤੁਹਾਡਾ ਰਾਜ ਬਹੁਤ ਵਧੀਆ, ਵੀ ਮੈਂ ਤੁਹਾਡੇ ਨਾਲ
ਤੈਨੂੰ ਪਤਾ ਨਹੀਂ ਚੱਲਿਆ। ਦਿਓ।
ਸੰਧੀ ਕਰਨਾ ਚਾਹੁੰਦਾ ਵਾਂ, ਮਤਲਬ ਤੁਹਾਡੇ ਨਾਲ ਉਹ ਬਣਾਉਣਾ ਚਾਹੁੰਦਾ ਸੀ, ਨੇੜੇ ਆਉਣਾ ਚਾਹੁੰਦਾ ਸੀਗਾ, ਵੀ ਤੁਹਾਡਾ ਰਾਜ ਬਹੁਤ ਵਧੀਆ ਪ੍ਰਭਾਵਿਤ ਸੀਗਾ।
ਇਹ ਤਾਂ
ਤੇ ਅੱਜ ਦੇਖ ਲਓ ਅਸੀਂ ਕੀ ਹਾਂ ਤੇ ਕੀ ਰਹਿ ਗਏ ਹਾਂ, ਕਿੱਥੋਂ ਕਿੱਥੇ ਆ ਗਏ। ਸਾਡਾ ਰਾਜ ਐਡਾ ਕੀਮਤੀ ਸੀਗਾ, ਹੈ ਨਾ।
ਉਹਦਾ ਮਤਲਬ ਗੰਦਾ ਕੀਤਾ ਉਹਨਾਂ ਨੇ ਹੈ।
ਤੇ ਕੋਈ ਸਮਾਂ ਸੀਗਾ ਗੋਰੇ ਸਾਡੇ ਦੇਸ਼ ਵਿੱਚ ਜਾਂਦੇ ਸੀ ਪੰਜਾਬ 'ਤੇ, ਤੇ ਹੁਣ ਅਸੀਂ ਦਰ ਦਰ ਠੋਕਰਾਂ ਖਾਂਦੇ ਫਿਰਦੇ ਹਾਂ। ਬਾਈ ਵਧੀਆ ਵਲੋਗ ਬਣਾਇਆ ਤੂੰ, ਅਸੀਂ ਵੀ ਕਿਤੇ ਕੋਸ਼ਿਸ਼ ਕਰਾਂਗੇ, ਜਾਵਾਂਗੇ ਦੇਖਣ।
ਤੁਹਾਡੀ ਵਾਰੀ।
ਹੁਣ ਤਾਂ ਕੰਧਾਂ ਨਾਲ ਟੰਗੀਆਂ ਫੋਟੋਆਂ ਹੀ ਦੇਖ ਸਕਦੇ ਹਾਂ ਰਾਜ ਦੀਆਂ, ਵੀ ਸਾਡਾ ਰਾਜ ਸੀਗਾ, ਬਾਕੀ ਉਹ ਚੀਜ਼ ਤਾਂ ਰਹੀ ਨਹੀਂ, ਜਾਂ ਯਾਦਾਂ ਹੀ ਦੇਖ ਸਕਦੇ ਹਾਂ। ਇੱਕ ਮੈਨੂੰ ਉਹ ਪੁਰਾਣੀ ਵਾਰ ਆ ਕਵੀਸ਼ਰੀ ਜਥੇ ਦੀ ਇੱਕ ਗਾਈ ਹੋਈ ਆ, ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ।
7 ਦਿਓ।
ਬਹੁਤ ਸਹੀ ਗੱਲ ਆ ਬਾਈ। ਕੁਛ ਨਹੀਂ, ਹੁਣ ਤਾਂ ਬਸ ਐਵੇਂ ਫੋਕੀਆਂ ਟੌਰਾਂ ਹੀ ਨੇ, ਜਿਹੜੀ ਅਸਲੀ ਟੌਰ ਸੀਗੀ ਉਹ ਤਾਂ ਖੁੱਸ ਖੱਸ ਗਈ। ਹੁਣ ਤਾਂ ਬਸ।
ਦੇਖੋ।
ਪੁੱਤ ਵਿਛਾਲੇ ਪੱਤੇ।
ਹਾਂਜੀ।
ਅਸੀਂ ਫਿਰ ਭਾਈ ਇੱਦਾਂ ਹੁਣ ਅਸੀਂ ਆਪਦੇ ਪੁੱਤ ਨਾਲ ਖੇਡਣਾ ਵੀ ਹੁੰਦਾ, ਫਿਰ ਉਹ ਵੀ ਕਹਿੰਦੀ ਪਾਪਾ ਖੇਡ ਗਏ।
ਨਾਲੇ
ਹੋਰ ਤਾਂ ਇੱਥੇ ਕੋਈ ਜ਼ਿਆਦੀਆਂ ਖੇਡਾਂ ਹੈ ਨਹੀਂ ਜਿੱਦਾਂ।
ਪਹਿਲਾਂ ਮੇਰੀ ਵਾਰੀ ਹੁਣ।
ਓਕੇ, ਅਸੀਂ ਫਿਰ ਇੱਦਾਂ ਕਿਹੜੀ ਗੇਮ ਆ ਇਹ?
ਓਕੇ, ਚੱਲੋ। ਤਾਂ ਨਹੀਂ, ਚੱਦਰ। ਹਾਂ,
ਚੱਦਰ। ਇਹ ਚੱਦਰ ਗੇਮ ਅਸੀਂ ਐਂ ਖੇਡ ਲੈਂਦੇ ਹਾਂ। ਚਲੋ ਫਿਰ, ਚਲੋ ਤੁਹਾਡੀ ਵਾਰੀ।
ਤੁਹਾਡੀ ਵਾਰੀ। ਨਹੀਂ, ਪਹਿਲਾਂ ਜਦੋਂ ਖੇਡੀ ਸੀ ਪਹਿਲੀ ਵਾਰ 'ਚ ਹੀ ਹੋ ਗਿਆ ਸੀ, ਮੇਰਾ ਬਣ ਵੀ ਗਿਆ।
ਆ ਲਓ ਜੀ, ਇਹ ਬਣ ਵੀ ਗਿਆ ਸੀ।
ਤੁਹਾਡੀ ਵਾਰੀ।
ਸੌਰੀ।
ਬੱਚਿਆਂ ਨਾਲ ਟੀਵੀ ਲਾ ਲਈਦਾ ਕਈ ਵਾਰੀ। ਤਾਂ Punjabi travel couple ਵਾਲਿਆਂ ਦਾ ਇੱਕ vlog ਸੀਗਾ ਜਿਹੜਾ ਵਧੀਆ, ਵੈਸੇ ਤਾਂ ਦੇਖਦੇ ਰਹੀਦਾ ਹੋਰ ਵੀ, ਪਰ ਆ ਵੀ ਇੱਕ ਅੰਗਰੇਜ਼ਾਂ ਦਾ ਪੰਜਾਬ ਤੋਂ ਲੁੱਟਿਆ ਕੀਮਤੀ ਖਜ਼ਾਨਾ, ਤੇ ਇਹ ਕਾਫੀ ਦੇਖਿਆ ਤੇ ਦੁਬਾਰੇ ਬੱਚਿਆਂ ਨੂੰ ਮੈਂ ਕਿਹਾ ਦਿਖਾਉਣਾ। ਤੇ ਆ ਬੱਚੇ ਆ, ਇੱਧਰ ਦੇਖੋ ਪੁੱਤ, ਇਹ ਤੁਸੀਂ ਦੇਖਣਾ, ਠੀਕ ਆ ਇਹ। ਓਕੇ, ਹਾਂਜੀ ਦੱਸੋ।
ਮੈਂ ਇੱਕ ਨਾ ਗੇਮ ਬਣਾਈ ਆ, ਮੈਂ ਤੁਹਾਨੂੰ ਦੱਸੂੰਗੀ ਕਿੱਦਾਂ ਖੇਡਣੀ। ਓਕੇ, ਫਿਰ ਅਸੀਂ ਸ਼ੁਰੂ ਕਰਾਂਗੇ।
ਓਕੇ।
ਜਿੱਦਾਂ ਇੱਕ ਹੋਟਲ ਹੈ ਹਨਾ, ਤੇ ਸਾਰੇ ਪੀਪਲਸ ਆਏ ਆ, ਇਹਨਾਂ ਕੋਲ ਇਹ ਤਾਰੀ ਵੀ ਜਿਹੜੀ ਤਾਰੀ ਦਿੱਤੀ ਆ 5 5 5 5, ਮਤਲਬ 5 5 5, ਇਹ ਇਹਨਾਂ ਦੇ ਮਨੀ ਆ।
ਹੂੰ ਹੂੰ
ਤੇ ਇਹ ਤੁਸੀਂ ਹਨਾ ਇਹਨਾਂ ਦੀ ਆਵਾਜ਼ ਕੱਢਣੀ ਆ, ਮਤਲਬ ਜਿੱਦਾਂ ਤੁਸੀਂ ਹਨਾ ਬੋਲਣਾ ਹੈ ਵੀ ਹੈਲੋ, ਮੈਂ ਵੀ ਬੋਲਣਾ ਹੈਲੋ, ਫਿਰ ਤੁਸੀਂ ਬੋਲਣਾ ਹੈ "What do you have?"
ਹੂੰ ਹੂੰ ਹੂੰ
ਫਿਰ ਮੈਂ ਕਹੂੰਗੀ ਜੋ ਵੀ ਕੁਛ ਹੈਗਾ ਮੇਰੇ ਕੋਲ ਉਹ ਦੱਸੂੰਗੀ। ਫਿਰ ਤੁਸੀਂ ਇੱਕ ਚੀਜ਼ ਮੰਗਾਉਣੀ ਆ, ਨਹੀਂ ਤਾਂ ਫਿਰ ਕੁਛ ਮਰਜ਼ੀ ਵੀ ਮੰਗਾ ਸਕਦੇ।
ਓਕੇ, ਠੀਕ ਹੈ।
ਓਕੇ, ਚਲੋ।
ਓਕੇ, ਚਲੋ। ਹਾਏ।
Hello.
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 ਹਾਂਜੀ, what do you have?
We have omelette, cake, grapes, and we had corn, two water bottles, and we had one big chicken, and we had two chickens a little bit, and we have pizzas, and we have Pizza.
Okay, ਸਾਨੂੰ ਇੱਕ ਪੀਜ਼ਾ ਦੇ ਦਿਓ। ਹਾਂਜੀ।
How many slice? One, two?
Two slice.
Okay. Bus, finish. Okay.
How much money?
Go. ਪਹਿਲਾਂ ਮੈਂ ਸਾਰਾ ਖਾ ਲਵਾਂ।
How much you charge?
Wait, I need to check. Okay. 10.50.
Okay, ਆ ਲਓ ਜੀ, 10.50।
Thank you. Thank you. And you can go now. Bye.
Okay, bye. ਹੁਣ ਆ ਗਿਆ।
ਹਾਂ, ਇਹਨੂੰ ਯਾਰ ਵਾਕ ਨਹੀਂ ਕਰਦੇ ਹੁੰਦੇ, ਅੱਗੇ ਵੀ ਕਰ ਦੋ ਇਹਨਾਂ ਨੂੰ।
ਆਹੋ, ਚਲੋ ਕਰ ਦਿੰਦਾ, ਅੱਗੇ ਕਰ ਦਿੰਦਾ। ਚਲੋ ਅੱਗੇ ਆ ਜਾਓ ਸਾਰੇ, ਭਾਈ ਲਾਈਨ 'ਚ ਲੱਗੇ।
ਹਾਂ, ਤੇ ਇਹਨੂੰ ਵੀ ਅੱਗੇ ਕਰ ਦੋ। ਪੈਸੇ ਵੀ ਕਰ ਲਓ ਨਾ, ਪਤਾ ਨਹੀਂ ਚੱਲਣਾ ਫਿਰ ਕਿਹਦੇ ਪੈਸੇ, ਕਿਹਦੇ ਪੈਸੇ, ਕਿਹਦੇ ਪੈਸੇ।
ਓਕੇ, ਚਲੋ ਆ ਕੇ ਪੈਸੇ ਦੇ ਦਿਓ।
ਯਾਰ ਸਾਡੇ ਸਾਰੇ ਮਿਕਸ ਕਰਤੇ।
ਨਹੀਂ ਕੀਤੇ।
ਇਹ ਤੇਰੇ ਆ ਤੇ ਇਹ ਇਹਦੇ ਆ, ਫਿਰ ਇਹ ਕਿਹਦੇ ਆ?
ਓਕੇ, ਚਲੋ ਹਾਂਜੀ।
ਪਾਪਾ ਵੀਰੇ ਰੁਕੋ, ਪਹਿਲਾਂ ਮੈਂ ਸੈੱਟ ਕਰਨਾ। ਰੁਕੋ। ਕਿੱਦਾਂ ਹੁੰਦਾ ਸੀ, ਇਹਨਾਂ ਪੈਸੇ ਮਿਕਸ ਹੋ ਗਏ। ਹਾਂ, ਇਹਦੇ ਆ ਇੱਧਰ, ਇਹਦੇ ਆ ਤਾਂ ਫਿਰ ਇਹਦੇ।
Hi,
Hi.
can I get one omelette?
But we had pancake eater.
Okay.
What do you want? I want pancake, okay.
Pancake.
Where my pancake go? Over here.
ਐਨੇ ਲੈਣਾ ਪੈਨਕੇਕ, ਆਹ ਲੈਂਦਾ। ਆਹ ਸਾਰੇ line 'ਚ ਲੱਗੇ ਹੋਏ ਆ, ਦੇਖ ਲਓ।
Do
ਅਸੀਂ ਖੇਡ ਖੇਡਦੇ ਆ, ਸਾਰੇ ਲੋਕੀ ਲਾਈਨ 'ਚ ਲੱਗੇ ਹੋਏ। ਆਹ ਖਾ ਕੇ ਚਲੇ ਗਿਆ। ਆਹ ਇਹਦੇ ਪੈਸੇ।
you want some drinks?
ਹਾਂ, ਇੱਕ ਜੂਸ ਵੀ ਦੇ ਦਿਓ।
Juice? Just juice?
ਹਾਂਜੀ, ਮੈਨੂੰ ਇੰਗਲਿਸ਼ ਨਹੀਂ ਆਉਂਦੀ, ਤਾਂ ਕਰਕੇ ਮੈਂ Punjabi 'ਚ ਹੀ ਗੱਲ ਕਰਦਾ।
Okay. <laughs> ਥੋੜ੍ਹੀ ਜਿਹੀ ਆਉਂਦੀ ਪਰ ਇੰਨੀ ਜ਼ਿਆਦਾ ਨਹੀਂ ਆਉਂਦੀ, ਹਨਾ?
ਇੰਨੀ ਜ਼ਿਆਦਾ ਨਹੀਂ ਆਉਂਦੀ। ਹਾਂਜੀ, ਚਲੋ ਜੀ,
ਮੈਂ ਵੀ Punjabi ਬੋਲਿਆ, ਇਹਨਾਂ ਨੂੰ ਪਤਾ ਚੱਲੇ।
ਓਕੇ, ਠੀਕ।
ਓਕੇ। ਪਰ ਇਹ ਰੱਖਿਆ, ਇੱਥੇ ਰੱਖ ਦੇ। ਮੈਂ ਤੱਕ ਜੂਸ ਰੈਡੀ ਕਰ ਦੂੰ। ਇਹ ਮੈਜਿਕ ਤੇ ਇਹ ਵੀ ਇੱਕ ਮੈਜਿਕ ਆ।
ਓਕੇ, ਪੈਨਕੇਕ ਗਰਮ ਕਰਕੇ ਦਿੰਦੇ? ਓਕੇ ਓਕੇ, ਠੀਕ ਹੈ।
ਗਰਮੀ ਕਰਨਾ, ਹੋਰ ਕੀ ਕਰਨਾ? ਠੰਡਾ ਹੀ ਖਾ ਲੈਣਾ ਕੱਚਾ ਕੱਚਾ।
ਓਕੇ, ਠੀਕ ਹੈ, ਲਿਆ।
ਪਹਿਲਾਂ ਆ ਗਿਆ। ਕੀ ਕੁਛ ਕਰੀ ਜਾਣੀ ਆ, ਮੈਨੂੰ ਪਤਾ ਹੀ ਨਹੀਂ। ਵਿੱਚ ਹੋ ਜਾ। ਕਿੰਨਾ ਤੈਨੂੰ, ਕਿੰਨਾ ਤੈਨੂੰ? Flip it, flip it. Yeah, we do it. ਆ ਜਾ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਦੇਖੋ ਕੀ ਹੈ।
ਤੁਸੀਂ ਟਾਈਮ ਬਹੁਤ ਲਾਈ ਜਾਂਦੇ, ਛੇਤੀ ਕਰੋ, ਲੋਕ ਲਾਈਨ 'ਚ ਖੜੇ ਆ ਪਿੱਛੇ।
ਆ ਜਾਓ।
ਇੰਨਾ ਟਾਈਮ ਇੱਕ ਨੂੰ ਹੀ?
ਸਦਾ ਜੂਸ ਡੋਲ ਕੇ, ਸੌਰੀ।
ਕੋਈ ਨਾ, ਨਹੀਂ ਡੁੱਲਿਆ।
ਨਕਲੀ ਦਾ ਜੂਸ ਉਤਰਨਾ ਕਿੱਦਾਂ ਯਾਰ? ਇਦਾਂ ਨਹੀਂ, ਪਤਾ ਹੀ ਨਹੀਂ ਕਿੱਦਾਂ ਖਵਾਈਦਾ ਯਾਰ। ਚਮਚੇ ਕਿਹਦੇ ਵਾਸਤੇ ਸੀ ਫਿਰ?
ਕੋਈ ਨਾ, ਅਸੀਂ ਉਦਾਂ ਹੀ ਖਾ ਲਈਦੇ ਹੱਥ ਨਾਲ। ਪਾਣੀ ਵੀ ਪੀ ਲਿਆ। ਹਾਂਜੀ, ਚਲੋ ਜੀ।
ਹੱਥ ਧੋ ਲਓ।
ਕਿੰਨੇ ਪੈਸੇ ਜੀ?
ਰੁਕੋ, ਗੁੱਸੇ ਵਾਲਾ ਭਾਈ ਵੈਸੇ ਕਰ ਲਿਆ ਗੁੱਸੇ ਚ।
ਹਾਂਜੀ, ਕਿੰਨੇ ਪੈਸੇ ਜੀ?
Can I get 750? Thank you. And bye. You can go.
Bye.
Okay. Yeah, let me try. Yeah, do it.
ਹਾਂਜੀ, ਹੈਲੋ।
Hello.
ਹਾਂਜੀ, ਮੈਨੂੰ ਪੀਜ਼ਾ ਦੇ ਦਿਓ ਜੀ ਸਾਨੂੰ।
ਕਿੰਨੇ ਸਲਾਈਸ?
ਇੱਕ ਸਲਾਈਸ।
ਤੂੰ ਕਿੰਨਾ ਸੁੱਤਾ ਹੈ? ਕੋਈ ਡਰਿੰਕ?
ਹਾਂਜੀ, ਇੱਕ ਜੂਸ ਦੇ ਦਿਓ।
ਕਿੰਨੇ ਜੂਸ ਪੀਓਗੇ? ਕਦੀ ਮਿਲਕ ਵੀ ਲੈ ਲਿਆ ਕਰੋ।
ਚੱਲ ਇੱਕ ਮਿਲਕ ਦੇ ਦਿਓ।
ਕੀ ਕਰਨਾ ਸੀ ਮੈਂ ਬਸ? ਹਾਂ, ਇੱਕ ਹੈ ਨਾ।
ਅਜੇ ਕਿੰਨੇ ਲੋਕ ਲਾਈਨ 'ਚ ਲੱਗੇ ਹਨਾ।
ਛੇਤੀ ਜਾਣਾ ਪੈਣਾ ਮੈਨੂੰ। ਗਰਮ ਖਾਣਾ ਕਿ ਏਦਾਂ ਹੀ ਸੁੱਕਾ ਹੀ ਖਾ ਲਓ?
ਨਹੀਂ, ਇੱਦਾਂ ਹੀ ਆਉਣ ਦਿਓ, ਠੰਡਾ ਹੀ, ਕੋਈ ਨਾ।
ਕਿੱਦਾਂ ਦੇ ਲੋਕ ਪਹਿਲੀ ਵਾਰ ਮਿਲਿਆ ਮੈਨੂੰ।
ਹੂੰ।
ਕੁਛ ਨਹੀਂ, ਕੁਛ ਨਹੀਂ। ਗਰਮ ਹੀ ਖਾ ਲਿਆ ਕਰੋ, ਠੰਡਾ ਹੀ ਖਾਓਗੇ ਕੱਚਾ ਕੱਚਾ।
ਚੱਲ ਗਰਮ ਕਰ ਦਿਓ।
Seriously? Seriously, Papa? Serious? Are you serious?
ਸੁਣਦਾ ਪਿਆ ਨਾ? ਸੁਣਦਾ ਹੈ ਨਾ? ਤੂੰ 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 ਤਰਾ ਤਰੂ ਤਰਾ ਫੁੱਲੀ ਛੁੱਲੀ ਗੁੱਲੀ। ਤੁਸੀਂ ਗੱਲਾਂ ਬਾਤਾਂ ਕਰਦੇ ਪਏ ਸੀ, ਮੈਨੂੰ ਸੁਣਦਾ ਪਿਆ ਸੀ। ਪਾਪਾ, ਕਿੱਥੇ ਚੱਲੇ? ਇੱਥੇ ਰਹੋ ਨਾ। ਆ ਲੈ ਚਾਕੋ।
ਹਾਂਜੀ, ਅਸ਼ਮੀਤ ਕੌਰ ਕੀ ਕਰਦਾ ਮੇਰਾ ਪੁੱਤ?
ਪਾਪਾ ਨੇ ਵੀਡੀਓ ਵੀ ਬਣਾਈ।
ਓਕੇ।
ਵੀਡੀਓ ਦੇਖਾਂਗੇ ਕਿੱਦਾਂ ਦੀ ਬਣੀ।
ਜਵਾਕਾਂ ਨੂੰ ਸਕੂਲੇ ਛੁੱਟੀਆਂ
ਚੱਲੋ ਚੱਲੋ ਚਾਪਾ ਪਾਪਾ, ਚੱਲੋ ਚੱਲੋ ਚੱਲ ਪਾਪਾ।
ਤੇ ਵਿਚਾਰੇ ਸਾਰੇ ਦਿਨ ਘਰੇ ਕੈਦ ਰਹਿੰਦੇ ਆ।
ਪਾਪਾ ਨੂੰ ਖਵਾਓ। ਕਿੱਥੇ ਚੱਲੇ?
ਮੈਂ ਵੀ ਲੱਗਾ ਕਮਾਉਣ।
ਇਹਨੂੰ ਖਵਾਓ, ਇਹਨੂੰ ਖਵਾਓ।
ਤੇ ਘਰੇ ਕੈਦ ਹੋਏ ਸਾਰਾ ਦਿਨ, ਇਹਨਾਂ ਨਾਲ ਫਿਰ ਐਂ ਟਾਈਮ ਪਾਸ ਕਰਨਾ ਪੈਂਦਾ। ਛੁੱਟੀ ਵਾਲੇ ਦਿਨ ਇਹਨਾਂ ਨਾਰੇ ਲੱਗੇ ਰਹੀਦਾ।
ਤੁਸੀਂ ਅੱਜ ਪੂਰਾ ਦਿਨ ਨਹੀਂ ਖੇਡੇ, ਦੋ ਵਾਰੀ ਖੇਡਿਓ ਮੇਰੇ ਨਾਲ।
ਪੂਰਾ ਦਿਨ ਤੇਰੇ ਨਾਲ ਨਹੀਂ ਖੇਡ ਸਕਦਾ ਕੋਈ। ਹਾਂ, ਦੱਸੋ ਕਿੰਨੇ ਪੈਸੇ?
ਰੁਕੋ ਯਾਰ, ਪਹਿਲਾਂ ਹੀ ਕਹਿ ਦਿੰਦੇ ਕਿੰਨੇ ਪੈਸੇ।
ਖੇਡਣ ਦੀਆਂ ਵੀ ਫਿਰ ਇਹਦੀਆਂ ਹੀ ਸ਼ਰਤਾਂ, ਜੋ ਇਹ ਚਾਹਵੇ ਉੱਦਾਂ ਗੱਲ ਕਰਨੀ, ਉੱਦਾਂ ਹੀ ਕਰਨਾ ਹੈ, ਆਪਦੀ ਮਰਜ਼ੀ ਨਾਲ ਤੁਸੀਂ ਕੁਛ ਕਰ ਨਹੀਂ ਸਕਦੇ।
ਯਾਰ, ਤੁਸੀਂ ਆਪਣੀ ਚੋਇਸ ਕਰ ਲਿਆ ਕਰੋ। ਪਰ ਯਾਰ, ਮੈਂ ਸੋਚਦੀ ਕਿੱਦਾਂ ਦੇ ਲੋਕ ਆ, ਕਿੱਦਾਂ ਦੇ ਆਏ ਆ, ਕੀ ਕਰਦੇ ਰਹਿੰਦੇ ਆ, ਕਿੱਦਾਂ ਦੇ ਆ, ਕਿੱਦਾਂ ਦੇ ਆ, ਕਦੋਂ ਆਏ ਆ, ਕਿੱਦਾਂ ਆਏ ਆ।
ਤੇ ਇਦਾਂ ਕਰਕੇ ਫਿਰ ਇਹਨਾਂ ਟਾਈਮ ਪਾਸ ਕਰਨਾ ਪੈਂਦਾ ਖੇਡ ਖੂਡ ਕੇ ਜੇ।
ਚਲੋ ਕਹੋ ਨਾ ਕਿੰਨੇ ਪੈਸੇ।
ਕਿੰਨੇ ਪੈਸੇ?
850 please.
Okay.